ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਕਢਾਈਆਂ ਵਾਲੇ ਤਿੰਨ ਚਾਰ ਰੰਗਾਂ ਦੇ ਵਿੱਚ, ਰੰਗ ਦੋ ਹੀ ਨੇ, ਪਰ ਇਹਨਾਂ ਦੇ ਵਿੱਚ ਜਿਹੜਾ ਐਮਬ੍ਰੋਇਡਰੀ ਉਹਦੇ ਕਰਕੇ ਥੋੜ੍ਹਾ ਡਿਫਰੈਂਸ ਆ ਗਿਆ। ਇਹਨਾਂ ਦਾ ਗਿਆਰਾਂ ਸੌ ਪੰਜਾਹ ਰੁਪਏ ਰੇਟ ਹੈ। ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਪਿਓਰ ਵਿਸਕੋਸ ਮਸਲੀਨ ਦੇ ਮਿਲਣਗੇ ਡਿਜੀਟਲ ਪ੍ਰਿੰਟ ਨਾਲ। ਇਹਨਾਂ ਦਾ ਰੇਟ ਅਠਾਰਾਂ ਸੌ ਰੁਪਏ ਆ। ਰੰਗ ਇਹਦੇ ਵਿੱਚ ਜਿਹੜੇ ਚਾਰ ਨੇ, ਬਲੈਕ, ਵਾਈਟ ਤੇ ਥੋੜ੍ਹਾ ਇੱਕ ਜਿਹੜਾ ਮੋਰਪੰਖੀਆ ਕਲਰ ਆ ਜਾਂਦਾ, ਉੱਦਾਂ ਦੇ ਕਲਰ ਨੇ। ਰੰਗ ਇਹਨਾਂ ਦੋਵਾਂ ਸੈੱਟਾਂ ਦੇ ਚਾਰ ਚਾਰ ਨੇ। ਅੱਜ ਕੱਲ੍ਹ ਸਾਰੇ ਪਾਸੇ ਬਰਬਰੀ ਬਰਬਰੀ ਹੋਈ ਪਈ ਹੈ, ਇਸ ਲਈ ਬਰਬਰੀ ਦੇ ਸੂਟ ਅਸੀਂ ਵੀ ਲੈ ਕੇ ਆਏ ਹਾਂ ਜੀ। ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ, ਸੁਪਰ ਫਾਈਨ ਕੁਆਲਿਟੀ ਦਾ ਸੂਟ ਹੈ, ਡਿਜ਼ਾਈਨਰ ਆਰਟੀਕਲ ਹੈ, ਸਿਰਫ ਤੇ ਸਿਰਫ ਸਤਾਰਾਂ ਸੌ ਦੇ ਵਿੱਚ। ਮੈਚਿੰਗ ਵਿੱਚ ਤੁਹਾਨੂੰ ਮਸਲੀਨ ਦਾ ਬਾਟਮ ਮਿਲੇਗਾ। ਸ਼ਰਟ ਜਿਹੜੀ ਆਏਗੀ ਬਰਬਰੀ ਦੀ ਆਏਗੀ, ਜਾਲ ਐਮਬ੍ਰੋਇਡਰੀ ਹੋਈ ਹੈ ਬਰਬਰੀ ਦੇ ਸਾਰੇ ਉੱਪਰ ਤੇ ਰੇਟ ਇਹਦਾ ਜਿਹੜਾ ਸਤਾਰਾਂ ਸੌ ਰੁਪਏ ਆ। ਬੁਟੀਕ ਵਾਲੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੇ ਰੰਗ ਨੇ, ਬਰਬਰੀ ਹੈ, ਕਿਉਂਕਿ ਅੱਜ ਕੱਲ੍ਹ ਬਰਬਰੀ ਨੂੰ ਸਾਰੀਆਂ ਭੈਣਾਂ ਬਹੁਤ ਡਿਮਾਂਡ ਕਰ ਰਹੀਆਂ ਨੇ, ਇਸ ਲਈ ਸਪੈਸ਼ਲ ਇਹ ਸੂਟ ਆਏ ਨੇ ਉਹਨਾਂ ਦੀ ਡਿਮਾਂਡ 'ਤੇ, ਕਿਉਂਕਿ ਬਰਬਰੀ ਦਾ ਜਿਹੜਾ ਫੈਬਰਿਕ ਹੈ ਅੱਜ ਕੱਲ੍ਹ ਭੈਣਾਂ ਨੂੰ ਬਹੁਤ ਪਸੰਦ ਆ ਰਿਹਾ, ਟਰੈਂਡ ਕਰ ਰਿਹਾ। ਬਾਕੀ ਤੁਸੀਂ ਕੋਈ ਸੂਟ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜੋ ਦਿੱਤਾ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵੀ ਬੁਟੀਕ ਵਾਲੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਮਿਲਣਗੀਆਂ ਉੱਨੀ ਸੌ ਦੇ ਵਿੱਚ। ਸ਼ਿਪਿੰਗ ਚਾਰਜਸ ਜਿਹੜੇ ਸਾਰੇ ਸੂਟਾਂ 'ਤੇ ਫ੍ਰੀ ਹੈ। ਇਹ ਸਿੰਗਲ ਕਲਰ ਦੇ ਵਿੱਚ ਪੱਚੀ ਸੌ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ ਬੁਟੀਕ ਵਾਲਾ। ਕਲਰ ਇਹਦੇ ਵਿੱਚ ਸਿੰਗਲ ਹੈ, ਸ਼ਰਟ ਤੇ ਹੈਂਡ ਵਰਕ ਹੈ, ਸਲੀਵਸ ਤੇ ਹੈਂਡ ਵਰਕ ਆਏਗਾ। ਇਹ ਘੱਟ ਰੇਟ ਵਾਲੇ ਸੂਟ ਨੇ, ਪਰ ਇਹ ਹੈ ਕਿ ਇਹ ਸੂਟ ਵੀ ਕਾਫੀ ਟਰੈਂਡ ਵਿੱਚ ਰਹਿੰਦੇ ਨੇ। ਜਦੋਂ ਵੀ ਇਹ ਸੂਟ ਆਏ ਨੇ, ਸਾਰੀਆਂ ਭੈਣਾਂ ਨੇ ਇਹਨਾਂ ਸੂਟਾਂ ਨੂੰ ਬਹੁਤ ਪਿਆਰ ਦਿੱਤਾ। ਇਹ ਜਿਹੜੇ ਛੇ ਸੌ ਅੱਸੀ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਫੈਬਰਿਕ ਜਾਰਜਟ ਦਾ ਹੈ, ਸ਼ਰਟ, ਬਾਟਮ, ਟੌਪ ਤੇ ਦੁਪੱਟਾ ਸਾਰਾ ਕੁਝ ਜਾਰਜਟ ਦਾ ਹੈ। ਇਹਦੇ ਬਾਟਮ ਤੇ ਵਰਕ ਆਏਗਾ। ਸਾਰੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਦੇ ਵਿੱਚ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਜਿਹੜੇ ਜਿਹੜੇ ਸੂਟਾਂ ਵਿੱਚ ਜੋ ਵੀ ਰੰਗ ਐਡ ਕੀਤਾ ਹੈ, ਉਹ same as it is available ਹੈ। ਤੁਸੀਂ ਕਿਸੇ ਵੀ ਸੂਟ ਦੀ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜੋ ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਇਹ ਵਾਲੇ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਕਾਟਨ ਦੇ ਸੂਟ ਆਏ ਨੇ। ਇਹਨਾਂ ਵਿੱਚ ਤੁਹਾਨੂੰ ਸ਼ਰਟ, ਬਾਟਮ ਤੇ ਦੁਪੱਟਾ ਤਿੰਨੋਂ ਚੀਜ਼ਾਂ ਕਾਟਨ ਦੀਆਂ ਮਿਲਣਗੀਆਂ। ਰੰਗ ਜਿਹੜੇ ਇਹਨਾਂ ਵਿੱਚ ਹੈਗੇ ਨੇ, ਇਹਨਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੁੰਦੀ, ਕਿਉਂਕਿ ਇਹ ਜਿਹੜੇ ਸੂਟ ਨੇ ਹਮੇਸ਼ਾ ਹੀ ਬਹੁਤ ਜ਼ਿਆਦਾ ਰੰਗਾਂ ਦੇ ਵਿੱਚ ਆਉਂਦੇ ਨੇ ਤੇ ਇਹਨਾਂ ਵਿੱਚ ਕੁਛ ਕੁ ਰੰਗ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਜਿਹੜੇ ਆ ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਹੈਵੀ ਸ਼ਰਟ ਦੇ ਨਾਲ ਸੂਟ ਮਿਲੇਗਾ। ਇਹਦੇ ਵਿੱਚ ਰੰਗ ਚਾਰ ਪੰਜ ਹੀ ਅਜੇ ਅਪਡੇਟ ਆਏ ਨੇ। ਦੁਪੱਟਾ ਬਹੁਤ ਪਿਆਰਾ, ਸ਼ਰਟ ਬਹੁਤ ਕਢਾਈ ਵਾਲੀ, ਫੁੱਲ ਹੈਵੀ ਐਮਬ੍ਰੋਇਡਰੀ। ਬਾਕੀ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.